ਹੁਸ਼ਿਆਰਪੁਰ ਦੇ ਪਿੰਡ ਡਡਿਆਣਾ ਕਲਾਂ ਦੇ ਸਰਪੰਚ ਅਤੇ ਉੱਘੇ ਦਲਿਤ ਆਗੂ ਸੰਦੀਪ ਕੁਮਾਰ ਸ਼ੀਨਾ ਦੇ ਹੋਏ ਕਤਲ ਦੇ ਮਾਮਲੇ ਵਿੱਚ ਪੁਲਿਸ ਨੇ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ। ਸੀਨੀਅਰ ਕਪਤਾਨ ਪੁਲਿਸ ਹੁਸ਼ਿਆਰਪੁਰ ਸੁਰਿੰਦਰ ਲਾਂਬਾ ਨੇ ਦੱਸਿਆ ਕਿ ਵਾਰਦਾਤ ਵਿੱਚ ਸ਼ਾਮਲ ਮੁਲਜ਼ਮਾਂ ਚੋਂ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਬਾਕੀ ਦੋ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ। ਗ੍ਰਿਫਤਾਰ ਕੀਤੇ ਗਏ ਮੁਲਜ਼ਮ ਤੋਂ ਗੰਭੀਰਤਾ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਪੁੱਛਗਿੱਛ ਦੌਰਾਨ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ।
ਬੜਾ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ, ਜਿਹਦੇ ਵਿੱਚ ਸੰਦੀਪ ਕੁਮਾਰ ਜੀ, ਜੋ ਡਡਿਆਣਾ ਕਲਾਂ ਦੇ ਸਰਪੰਚ ਸੀਗੇ, ਉਹਨਾਂ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ, ਜਿਹਦੇ ਸੰਬੰਧ ਵਿੱਚ ਜਿਹੜਾ ਹੈਗਾ ਇਮੀਡੀਏਟਲੀ ਇਨਵੈਸਟੀਗੇਸ਼ਨ ਟੇਕ ਅਪ ਕਰਦੇ ਹੋਏ ਉਹਨਾਂ ਦੇ ਪਰਿਵਾਰ ਦੇ ਬਿਆਨਾਂ ਤੇ ਇੱਕ FIR under 302 ਦਰਜ ਕੀਤਾ ਗਿਆ ਪੁਲਿਸ ਸਟੇਸ਼ਨ ਬੁੱਲੋਵਾਲ। ਤੇ ਉਸ ਤੋਂ ਬਾਅਦ ਸਾਡੀ ਜਿਹੜੀ ਹੈਗੀ ਟੀਮ ਇਨਵੈਸਟੀਗੇਟ ਕਰ ਰਹੀ ਹੈਗੀ ਤੇ ਕਰਦੇ ਹੋਏ ਜਿਹੜਾ ਹੈਗਾ ਉਹ ਕਾਫੀ ਸਾਰੇ ਕਲੂਜ਼ ਸਾਡੀ ਟੀਮ ਨੂੰ ਸਾਹਮਣੇ ਆਏ। ਜਿਹੜਾ FIR ਦਰਜ ਕੀਤਾ ਗਿਆ, ਉਹ ਇੱਕ ਦੋਸ਼ੀ ਅਨੂਪ ਕੁਮਾਰ ਐਲੀਅਸ ਵਿੱਕੀ ਤੇ ਬਾਈ ਨੇਮ ਤੇ ਬਾਕੀ ਅਨਨੋਨਸ ਤੇ ਕੀਤਾ ਗਿਆ ਸੀਗਾ। ਤੇ ਸਾਡੀ ਟੀਮ ਨੇ during the course of investigation ਜਿਹੜੇ ਤਿੰਨੋਂ ਜਿਹੜੇ ਪ੍ਰਾਇਮਰੀ ਦੋਸ਼ੀ ਹੈਗੇ ਇਸ ਮਰਡਰ ਦੇ, ਉਹਨਾਂ ਨੂੰ ਆਇਡੈਂਟੀਫਾਈ ਕੀਤਾ, ਜਿਨ੍ਹਾਂ ਦੀ ਪਹਿਚਾਣ ਇੱਕ ਅਨੂਪ ਕੁਮਾਰ ਐਲੀਅਸ ਵਿੱਕੀ ਦੇ ਰੂਪ 'ਚ, ਦੂਜਾ ਇੱਕ ਮਨੀਸ਼ ਕੁਮਾਰ ਐਲੀਅਸ ਮਨਪ੍ਰੀਤ, ਕਲਿਆਣਪੁਰ ਦਾ ਰਹਿਣ ਵਾਲਾ, ਉਹਦੇ ਰੂਪ 'ਚ, ਤੇ ਤੀਜਾ ਇੱਕ ਰੋਹਿਤ ਐਲੀਅਸ ਸੂਰਜ ਕੁਮਾਰ, ਜਿਹੜਾ ਲੋਕਲ ਹੈਗਾ ਰਹਿਣ ਵਾਲਾ, ਉਹਦੇ ਰੂਪ 'ਚ ਕੀਤੀ ਗਈ। ਇਹਨਾਂ ਦੀ ਪਛਾਣ ਕਰਨ ਤੋਂ ਬਾਅਦ ਸਾਡੀ ਟੀਮਸ ਨੇ ਜਿਹੜਾ ਹੈਗਾ ਵੱਖ-ਵੱਖ ਥਾਵਾਂ ਤੇ ਅਸੀਂ 10 ਟੀਮਸ ਇਸ ਕੇਸ ਨੂੰ ਇਨਵੈਸਟੀਗੇਟ ਕਰਨ ਵਾਸਤੇ ਤੇ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ as soon as possible apprehend ਕਰਨ ਵਾਸਤੇ ਜਿਹੜੀ ਹੈਗੀ ਡਿਪਿਊਟ ਕੀਤੀ। ਬੜਾ ਕਲੋਜ਼ਲੀ ਜਿਹੜਾ ਹੈਗਾ ਆਪਰੇਸ਼ਨ ਸਾਡੇ SPD ਸਾਹਿਬ ਤੇ ਮੈਂ ਪਰਸਨਲੀ ਮੋਨੀਟਰ ਕਰ ਰਹੇ ਹੈਗੇ। DIG ਸਾਹਿਬ ਸਾਡੇ ਜਲੰਧਰ ਰੇਂਜ ਸਾਨੂੰ ਗਾਈਡ ਕਰ ਰਹੇ ਹੈਗੇ ਇਸ ਚੀਜ਼ ਤੇ। ਤੇ ਉਹ ਅਸੀਂ ਜਿਹੜਾ ਹੈਗਾ ਲੇਟ ਨਾਈਟ, ਅਰਲੀ ਮਾਰਨਿੰਗ ਜਿਹੜਾ ਹੈਗਾ ਇੱਕ ਦੋਸ਼ੀ ਸੂਰਜ ਕੁਮਾਰ ਐਲੀਅਸ ਰੋਹਿਤ ਨੂੰ ਇਹਦੇ ਵਿੱਚ ਫੜਨ 'ਚ ਕਾਮਯਾਬ ਰਹੇ ਹਾਂ ਤੇ ਹੁਣ ਉਸ ਤੋਂ ਫਰਦਰ ਪੁੱਛਤਾਛ ਚੱਲ ਰਹੀ ਹੈ। ਜਿਹੜੇ ਬਾਕੀ ਦੋਸ਼ੀ ਹੈਗੇ, ਉਹਨਾਂ ਦੇ ਪੇਰੈਂਟਸ ਤੋਂ ਵੀ ਅਸੀਂ ਜਿਹੜਾ ਹੈਗਾ ਉਹ ਅੱਗੇ ਪੁੱਛਤਾਛ ਕਰਦੇ ਹੋਏ ਇਹਨਾਂ ਨੂੰ ਟਰੇਸ ਕਰਨ ਦੀ ਕੋਸ਼ਿਸ਼ ਜਾਰੀ ਹੈਗੀ। ਜਿਹੜੇ ਪੇਰੈਂਟਸ ਹੈਗੇ, ਪਰਿਵਾਰ ਹੈਗਾ, ਰਿਸ਼ਤੇਦਾਰ ਹੈਗਾ ਜਾਂ ਹੋਰ ਜਿਹੜੇ ਉਹਨਾਂ ਦੇ ਹਾਈਡ ਆਊਟਸ ਹੈਗੇ, ਉਹਨਾਂ ਤੋਂ ਅਸੀਂ ਪੁੱਛਤਾਛ ਕਰ ਰਹੇ ਹਾਂ, ਸੋ that ਕਿ ਉਹਨਾਂ ਦੇ ਬਾਰੇ ਉਹਨਾਂ ਦੇ ਕਲੂ ਲੱਗ ਕੇ ਤੇ ਅਸੀਂ ਉਹਨਾਂ ਨੂੰ as soon as possible apprehend ਕਰ ਸਕੀਏ।
ਪਰਿਵਾਰ ਵੱਲੋਂ ਜਿਹੜਾ ਸੀ ਅੱਜ 12 ਵਜੇ ਤੱਕ ਦਾ ਅਲਟੀਮੇਟਮ ਦਿੱਤਾ ਗਿਆ ਸੀਗਾ ਜੀ, ਅਗਰ ਤਿੰਨੋਂ ਦੋਸ਼ੀ ਨਾ ਫੜੇ ਗਏ ਤਾਂ ਸ਼ਹਿਰ ਨੂੰ ਦੁਬਾਰਾ ਬੰਦ ਕਰਾਇਆ ਜਾਊਗਾ। ਸਰ, ਕਿਆ ਉਹਦੇ ਵਿੱਚ ਤੁਸੀਂ ਅਲਾਉ ਕਰੋਗੇ ਇਸ ਚੀਜ਼?
ਦੇਖੋ, ਇੱਦਾਂ ਹੈਗਾ ਕਿ ਜਿਹੜੀ ਗੱਲ ਹੈ ਕਿ police needs time to perform ਔਰ ਕੱਲ੍ਹ ਵੀ ਅਸੀਂ ਗੱਲ ਕੀਤੀ ਸੀਗੀ ਤੇ ਉਹ ਸਾਰੇ ਲੋਕਾਂ ਨੇ, ਜਥੇਬੰਦੀਆਂ ਤੇ ਜਿਹੜੇ ਸੀਗੇ ਆਗੂ, ਉਹਨਾਂ ਨਾਲ ਗੱਲ ਕਰਕੇ ਜਿਹੜਾ ਹੈਗਾ ਉਹ ਬੜਾ ਕੱਲ੍ਹ ਲੇਟ ਨਾਈਟ ਤੱਕ, ਅਰਲੀ ਮਾਰਨਿੰਗ ਜਿਹੜਾ ਹੈਗਾ ਸਾਡੀ ਟੀਮਸ ਨੇ ਕੰਮ ਕਰਦੇ ਹੋਏ ਆ ਇੱਕ ਦੋਸ਼ੀ ਫੜਿਆ ਹੈਗਾ। ਬਾਕੀਆਂ ਬਾਰੇ ਵੀ ਸਾਨੂੰ ਵਾਈਟਲ ਕਲੂਜ਼ ਹੈਗੇ, ਜਲਦੀ ਜੋ ਜਿਹੜੇ ਦੋਸ਼ੀ ਹੈਗੇ ਉਹ ਫੜੇ ਜਾਣਗੇ। ਬੰਦ ਦੀ ਜਿਹੜੀ ਗੱਲ ਹੈਗੀ, ਉਹ ਜਥੇਬੰਦੀਆਂ ਨਾਲ ਸਾਡਾ ਇੰਗੇਜਮੈਂਟ ਚੱਲ ਰਿਹਾ ਹੈਗਾ। ਦੇ ਆਲਸੋ ਅੰਡਰਸਟੈਂਡ ਕਿ ਵੀ ਪੁਲਿਸ ਨੂੰ ਟਾਈਮ ਮਿਲੇਗਾ ਤਾਂ ਹੀ ਪੁਲਿਸ ਪਰਫਾਰਮ ਕਰ ਪਾਏਗੀ।
ਸਰ, ਕੁਝ ਵੀਡੀਓਜ਼ ਜਿਹੜੀ ਵਾਇਰਲ ਹੋਈਆਂ ਸੀ, ਸਰ,
ਸਰ, ਮੋਟਿਵ ਕੀ ਸੀਗੀ ਇਹਨਾਂ ਦਾ?
ਇੱਕ ਮਿੰਟ ਬ੍ਰਦਰ, ਇੱਕ ਮਿੰਟ।
ਉਹਦੇ ਬਾਰੇ।
ਹਾਂ, ਤੇ ਟਾਈਮ ਮਿਲੇਗਾ ਤਾਂ ਹੀ ਪੁਲਿਸ ਪਰਫਾਰਮ ਕਰ ਪਾਏਗੀ। ਅਦਰਵਾਈਜ਼ ਜਿਹੜਾ ਹੈਗਾ ਜੇਕਰ law and order issue create ਹੁੰਦਾ ਹੈਗਾ ਤੇ ਸਾਡਾ ਧਿਆਨ ਜਿਹੜਾ ਹੈਗਾ ਸਾਰਾ ਉਸ ਚੀਜ਼ ਤੇ ਚਲਾ ਜਾਂਦਾ ਹੈਗਾ ਤੇ ਇਨਵੈਸਟੀਗੇਸ਼ਨ ਸਾਡੀ ਉਤੋਂ ਪ੍ਰਭਾਵਿਤ ਹੁੰਦੀ ਹੈਗੀ। ਤੇ ਪੋਜ਼ਿਟਿਵ ਰਿਜ਼ਲਟਸ ਜਿਹੜੇ ਹੈਗੇ ਪੁਲਿਸ ਨੇ ਦਿੱਤਾ ਹੈਗਾ, ਵਿਦਇਨ I would say ਕਿ 12 ਘੰਟਿਆਂ ਦੇ ਅੰਦਰ ਅੰਦਰ ਜਿਹੜਾ ਹੈਗਾ ਅਸੀਂ ਇੱਕ ਦੋਸ਼ੀ ਫੜਨ 'ਚ ਕਾਮਯਾਬ ਰਹੇ ਹੈਗੇ ਤੇ ਅਗਲੇ ਦੋਸ਼ੀ ਵੀ ਜਿਹੜੇ ਹੈਗੇ ਉਹ ਛੇਤੀ ਫੜ ਲਿੱਤੇ ਜਾਣਗੇ।
ਮੋਟਿਵ
ਜਿਹੜੀ ਮੋਟਿਵ ਦੀ ਤੁਸੀਂ ਗੱਲ ਕਰ ਰਹੇ ਹੋ, ਹਾਲੇ it is too early to comment ਕਿ ਜੀ ਮੋਟਿਵ ਕੀ ਸੀਗਾ। ਇੱਕ ਦੋਸ਼ੀ, ਜਿਹੜੇ ਤਿੰਨ ਮੇਨ ਦੋਸ਼ੀ ਸੀਗੇ, ਉਹਨਾਂ ਚੋਂ ਫੜਿਆ ਗਿਆ ਹੈਗਾ। ਬਾਕੀ ਦੋਸ਼ੀ ਫੜ ਕੇ ਜਿਹੜੀ ਪੂਰੀ ਕਹਾਣੀ ਆਪਣੇ ਸਾਹਮਣੇ ਆ ਜਾਏਗੀ, ਉਸ ਤੋਂ ਬਾਅਦ ਹੀ ਆ ਠੀਕ ਰਹੇਗਾ ਕਿ ਅਸੀਂ ਕਹੀਏ ਕਿ ਮੋਟਿਵ ਤੇ ਕੀ ਸੀਗਾ ਤੇ ਕਿਸ ਤਰੀਕੇ ਨਾਲ ਉਹਨਾਂ ਨੇ ਇਹਨੂੰ ਇਸ ਸਾਜ਼ਿਸ਼ ਨੂੰ ਅੰਜਾਮ ਦਿੱਤਾ।
ਸਰ, ਜਿਹੜਾ ਵੈਪਨ ਵਗੈਰਾ ਜਿਹੜਾ ਸੀਗਾ ਉਹ ਕੋਈ?
ਸਰ, ਵੈਪਨ ਜਿਹੜਾ ਸੀਗਾ, ਵੈਪਨ ਕਿਹੜਾ ਸੀਗਾ ਇਹਦੇ ਵਿੱਚ?
ਜਿਹੜਾ ਵੈਪਨ ਵਰਤਿਆ ਗਿਆ, ਉੱਥੇ ਦੋ ਖੋਲ ਸਾਨੂੰ .32 ਬੋਰ ਦੇ ਬਰਾਮਦ ਹੋਏ ਹੈਗੇ ਤੇ ਇਹ 'ਚ 32 ਬੋਰ ਪਿਸਟਲ ਯੂਜ਼ ਕੀਤਾ ਗਿਆ ਹੈਗਾ।
ਸਰ, ਟੋਟਲ ਕਿੰਨੇ ਰਾਊਂਡ ਫਾਇਰ ਕੀਤੇ ਸਰ?
ਜਿਹੜਾ ਉੱਥੇ ਮੌਕੇ 'ਤੇ ਜਿਹੜੀ ਗੱਲ ਦੱਸੀ ਹੈਗੀ, ਉਹ ਸਾਨੂੰ ਤਿੰਨ ਤੋਂ ਚਾਰ ਰਾਊਂਡ ਬਾਰੇ ਦੱਸਿਆ ਗਿਆ। ਜਿਹੜੇ ਖੋਲ ਸਾਨੂੰ ਮਿਲੇ ਹੈਗੇ, ਉਹ ਦੋ ਖੋਲ ਮਿਲੇ ਹੈਗੇ। ਬਾਕੀਆਂ ਬਾਰੇ ਜਿਹੜਾ ਹੈਗਾ ਅਸੀਂ ਇਨਵੈਸਟੀਗੇਸ਼ਨ ਕਰਕੇ ਉੱਥੇ ਸਰਚ ਵਗੈਰਾ ਕਰਾਈ ਹੈਗੀ, ਬਟ ਔਰ ਇਨਵੈਸਟੀਗੇਟ ਕਰਾਂਗੇ ਇਸ ਸੰਬੰਧ।
ਸਰ, ਇਹਨਾਂ ਦਾ ਕੋਈ ਹੈ ਪਹਿਲਾਂ ਕੋਈ ਕ੍ਰਿਮੀਨਲ ਕੋਈ ਰਿਕਾਰਡ ਵਗੈਰਾ ਇਹਨਾਂ ਦਾ ਕੋਈ?
ਜਿਹੜਾ ਬੰਦਾ ਅਸੀਂ ਫੜਿਆ ਹੈਗਾ, ਉਹਦਾ ਐਜ ਆਫ now ਸਾਨੂੰ ਪ੍ਰਾਈਮ ਅਫਸਰ, ਕਿਉਂਕਿ ਮੈਂ ਤੁਹਾਨੂੰ ਦੱਸਿਆ ਕਿ ਅਰਲੀ ਮਾਰਨਿੰਗ ਅਸੀਂ ਉਹਨੂੰ ਐਪਰੀਹੈਂਡ ਕੀਤਾ ਹੈਗਾ ਤੇ ਹਾਲੇ ਅਸੀਂ ਪੁੱਛਤਾਛ ਕਰ ਰਹੇ ਹਾਂ। ਐਜ ਆਫ now ਕੋਈ ਕ੍ਰਿਮੀਨਲ ਰਿਕਾਰਡ ਸਾਹਮਣੇ ਨਹੀਂ ਆਇਆ ਹੈਗਾ। ਬਾਕੀ ਅਸੀਂ ਪੁੱਛਤਾਛ ਕਰ ਰਹੇ ਹਾਂ। ਜਿਹੜੇ ਬਾਕੀ ਦੋਸ਼ੀ ਜਿਹੜੇ ਹੈਗੇ, ਉਹਨਾਂ ਬਾਰੇ ਵੀ ਅਸੀਂ ਪੂਰੀ ਪੜਤਾਲ ਕਰ ਰਹੇ ਹਾਂ ਕਿ ਵੀ ਉਹਨਾਂ ਦਾ ਕੀ ਰਿਕਾਰਡ ਹੈਗਾ ਤੇ ਕਿਸ ਤਰੀਕੇ ਦਾ ਕੰਮ।
ਇੱਕ ਜਿਸ ਤਰ੍ਹਾਂ ਕੱਲ੍ਹ ਤਾਂ ਹੋਇਆ ਸੀ, ਮਰਡਰ ਹੋਇਆ ਸੀ, ਉਸ ਵੇਲੇ ਉਹਨਾਂ ਨੇ ਜਾਮ ਲਗਾ ਕੇ ਸਾਰਾ ਬੰਦ ਕਰਨਾ, ਉਹ ਕੀ ਜਾਇਜ਼ ਹੈਗਾ ਹੁਸ਼ਿਆਰਪੁਰ ਨੂੰ, ਜਦੋਂ ਸ਼ਹਿਰ ਨੂੰ ਬੰਦ ਕਰਨਾ ਇਸ ਤਰ੍ਹਾਂ?
ਆਮ ਆਮ ਜਨਤਾ ਨੂੰ ਨੁਕਸਾਨ।
ਹਜੇ ਜਦ ਕਿ ਇਹ ਤੱਕ ਪੁਲਿਸ ਨੂੰ ਇਹ ਕਿਸ ਚੀਜ਼ ਦਾ ਹੀ ਇਨਵੈਸਟੀਗੇਸ਼ਨ ਸ਼ੁਰੂ ਹੋਈ ਸੀ ਅਜੇ, ਜੇ ਨਾ ਕਰਦੀ ਪੁਲਿਸ ਫਿਰ ਤਾਂ ਚਲੋ ਕਰਦੇ ਵੀ ਬੰਦ।
ਕੱਲ੍ਹ ਬਹਿਸ ਵੀ ਹੋਈ ਇਸ ਚੱਕਰ 'ਚ ਕਈ ਦੁਕਾਨਦਾਰਾਂ ਦੀ।
ਦੇਖੋ, ਅਸੀਂ ਆਪਣਾ ਜਿਹੜਾ ਕੰਮ ਹੈਗਾ, ਰੋਲ ਸਾਡਾ ਹੈਗਾ ਕਿ ਦੋਸ਼ੀ ਜਿਹੜੇ ਹੈਗੇ, ਅਨਫੋਰਚੂਨੇਟ ਘਟਨਾ ਹੋਈ ਤੇ ਉਹਦੇ ਦੋਸ਼ੀਆਂ ਨੂੰ ਤੁਰੰਤ ਜਿਹੜਾ ਹੈਗਾ ਫੜ ਕੇ ਸਖਤ ਤੋਂ ਸਖਤ ਸਜ਼ਾ ਦਿਲਾਈ ਜਾਏ ਤੇ ਉੱਤੇ ਅਸੀਂ ਕੰਮ ਕਰ ਰਹੇ ਹਾਂ। ਜਿਹੜੀ ਲਾਅ ਐਂਡ ਆਰਡਰ ਸਿਚੁਏਸ਼ਨ ਹੈਗੀ, ਉਹ ਪੀਸਫੁਲ ਰੱਖੀ ਜਾਏਗੀ। ਕਿਸੇ ਵੀ ਹਾਲਤ ਮੇਂ ਕਿਸੇ ਵੀ ਬੰਦੇ ਨੂੰ ਜਿਹੜਾ ਹੈਗਾ ਉਹ ਲਾਅ ਐਂਡ ਆਰਡਰ ਆਪਣੇ ਹੱਥ 'ਚ ਨਹੀਂ ਲੈਣ ਦਿੱਤਾ ਜਾਏਗਾ। ਜਿਹੜੇ ਕੋਈ ਫੋਰਸਫੁਲ ਬੰਦ ਦੀ ਤੁਸੀਂ ਗੱਲ ਕਰ ਰਹੇ ਹੋ, ਵੀ ਕੈਨੋਟ ਅਲਾਉ ਫੋਰਸਫੁਲ ਜਿਹੜਾ ਹੈਗਾ। ਤੇ ਕੁਝ ਥਾਵਾਂ 'ਤੇ ਕੱਲ੍ਹ ਇਸ ਤਰੀਕੇ ਦੀ ਗੱਲ ਹੋਈ ਸੀਗੀ। ਅਸੀਂ ਜਥੇਬੰਦੀਆਂ ਦੇ ਨਾਲ ਇੰਗੇਜਮੈਂਟ 'ਚ ਹੈਗੇ ਤੇ ਹੋਪਫੁਲੀ ਇਸ ਤਰੀਕੇ ਦੀ ਕੋਈ ਗੱਲ ਸਾਹਮਣੇ ਨਹੀਂ ਆਏਗੀ। ਦੇ ਆਲਸੋ ਅੰਡਰਸਟੈਂਡ ਕਿ ਇਮੋਸ਼ਨਲੀ ਥੋੜ੍ਹਾ ਸਰਚਾਰਜ ਮਾਹੌਲ ਹੈਗਾ, ਬਟ ਦੇ ਆਲਸੋ ਅੰਡਰਸਟੈਂਡ ਕਿ ਪੁਲਿਸ ਨੇ ਜਿਹੜਾ ਹੈਗਾ ਬੜੇ ਟਾਈਮ ਕੰਸਟ੍ਰੇਂਟ 'ਚ ਜਿਹੜਾ ਹੈਗਾ ਇੱਕ ਬੰਦਾ ਫੜ ਲਿੱਤਾ ਹੈਗਾ ਤੇ ਉਸ ਤੋਂ ਬਾਅਦ ਜਿਹੜੇ ਬਾਕੀ ਬੰਦੇ ਫੜਨ ਵਾਸਤੇ ਵੀ ਡੈਫੀਨੇਟਲੀ ਪੁਲਿਸ ਨੂੰ ਟਾਈਮ ਮਿਲੇਗਾ ਤੇ ਪੁਲਿਸ ਫੜੇਗੀ।
ਸਰ, ਬੰਦ ਨੂੰ ਲੈ ਕੇ ਅੱਜ ਵੀ ਸ਼ਹਿਰ ਵਾਸੀਆਂ ਦੇ ਵਿੱਚ ਕਾਫੀ ਮੰਨ ਲਓ ਡਰ ਆ, ਤੇ ਕੀ ਸ਼ਹਿਰ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਇਸ?
ਦੇਖੋ, ਮੈਂ ਤੁਹਾਨੂੰ ਦੱਸੀ ਗੱਲ ਫਿਰ ਕਿ ਕੋਈ ਵੀ ਕਿਸੇ ਵੀ ਤਰੀਕੇ ਦਾ ਫੋਰਸਫੁਲ ਬੰਦ ਜਾਂ ਕੋਈ ਵੀ ਲਾਅ ਐਂਡ ਆਰਡਰ ਨੂੰ ਹੱਥ 'ਚ ਲੈਣ ਦੀ ਕੋਈ ਕੋਸ਼ਿਸ਼ ਕਰੇਗਾ ਜਾਂ ਸ਼ਰਾਰਤ ਕੋਈ ਕਰਨ ਦੀ ਕੋਸ਼ਿਸ਼ ਕਰੇਗਾ, that will not be allowed. ਜਿਹੜਾ ਉਹਨਾਂ ਦਾ ਇਮੋਸ਼ਨਲ ਗੁੱਸਾ ਹੈਗਾ ਜਾਂ ਉਹ ਗੱਲ ਹੈਗੀ ਤੇ ਉਹ ਕਹਿਣ ਦੀ ਰੱਖਣ ਦੀ ਗੱਲ ਹੈਗੀ, ਤਰੀਕਾ ਹੈਗਾ। ਉਹ ਸਾਡੀ ਅਸੀਂ ਇੰਗੇਜਮੈਂਟ 'ਚ ਹੈਗੇ ਪਰਿਵਾਰ ਦੇ ਨਾਲ ਤੇ ਜਥੇਬੰਦੀਆਂ ਦੇ ਨਾਲ, ਤੇ ਬੰਦਾ ਵੀ ਅਸੀਂ ਫੜ ਲਿਆ ਹੈਗਾ ਤੇ ਡੈਫੀਨਿਟਲੀ ਜਿਹੜਾ ਹੈਗਾ ਉਹਦਾ ਪੋਜ਼ਿਟਿਵ ਰਿਜ਼ਲਟ ਨਿਕਲੇਗਾ। ਤੇ ਇਸ ਤਰੀਕੇ ਦੀ ਚੀਜ਼ ਮੈਨੂੰ ਲੱਗਦਾ ਕਿ ਜਥੇਬੰਦੀਆਂ ਨੂੰ ਇੰਗੇਜਮੈਂਟ ਕਰਕੇ ਅਸੀਂ we will try to resolve it out.
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.